ਅੱਜ ਨਾ ਮਿੱਤਰੋ ਆਪਾਂ ਦੁਬਾਰਾ ਫੇਰ ਉੱਥੇ ਹੀ ਸੰਘੇੜਿਆਂ ਦੇ ਵਿੱਚ ਆ ਗਏ, ਪਿੰਡ ਦਾ ਸਵਾਦ ਕੋਲ। ਪਹਿਲਾਂ ਅਸੀਂ ਵੀਡੀਓ ਪਾਈ ਸੀ ਵੀ ਮੱਕੀ ਦੀ ਰੋਟੀ, ਸਰੋਂ ਦਾ ਸਾਗ ਹਨਾ, ਗੁੜ ਵਾਲੀ ਚਾਹ, ਵੀ ਸਾਰਾ ਕੁਝ ਹੀ ਨਾ ਇੱਥੋਂ ਤੁਹਾਨੂੰ ਮਿਲੂਗਾ। ਮਤਲਬ ਇੱਥੇ ਰੋਟੀ ਖਾ ਕੇ ਨਾ ਤੁਹਾਨੂੰ ਇਹ ਨਹੀਂ ਜੱਜਮੈਂਟ ਹੋਣੀ ਵੀ ਅਸੀਂ ਕਿਤੇ ਓਪਨ ਰੋਟੀ ਖਾਧੀ ਹੈ ਕਿ ਹਨਾ ਘਰ ਤੋਂ ਬਾਹਰ ਖਾਧੀ ਹੈ, ਬਲਕਿ ਉਹੀ ਘਰ ਵਾਲਾ ਸਵਾਦ, ਉਹੀ ਸਾਡੇ ਪਿੰਡਾਂ ਵਾਲਾ ਸਵਾਦ ਮਿਲੂਗਾ। ਅੱਜ ਦੁਬਾਰਾ ਰੀਲ ਤਾਂ ਪਾਉਣ ਲੱਗਿਆ, ਬਾਈ ਹੋਰਾਂ ਨੇ ਥੋੜਾ ਜਿਹਾ ਅਪਡੇਟ ਕੀਤਾ ਹੈ। ਹੁਣ ਘਰ ਦੀ ਦਾਲ ਰੋਟੀ ਦੇ ਨਾਲ ਨਾਲ ਨਾ ਆਰਗੈਨਿਕ ਵਧੀਆ ਗੰਨੇ ਦਾ ਰਸ ਵੀ ਚਲਾਇਆ, ਜਿਹੜਾ ਬਿਨਾਂ ਬਰਫ਼ ਤੋਂ ਹੋਊਗਾ। ਤੇ ਨਾਲ ਇਧਰਲੇ ਪਾਸੇ ਜਿਵੇਂ ਕਹਿ ਦਈਏ ਨਾ ਵੀ ਆ ਬਰਗਰ, ਕੁਲਚਾ, ਨਿਊਡਲ ਹਨਾ, ਤੇ ਇਹ ਚੀਜ਼ਾਂ ਵੀ ਸਾਰੀਆਂ ਚਲਾਈਆਂ ਨੇ। ਤੇ ਇਹਦੇ ਕੀ ਕੀ ਫਾਇਦੇ ਨੇ, ਤੁਸੀਂ ਆਹ ਦੇਖੋ ਗੰਨੇ ਦੇ ਰਸ ਦੇ ਫਾਇਦੇ ਕੀ ਹੈ। ਕਹਿੰਦਾ ਕਿਡਨੀ ਨੂੰ ਸਾਫ਼ ਰੱਖਦਾ, ਲੀਵਰ ਨੂੰ ਸਿਹਤਮੰਦ ਬਣਾਉਂਦਾ ਹੈ, ਹੱਡੀਆਂ ਤੇ ਮਾਸਪੇਸ਼ੀਆਂ ਨੂੰ ਤੰਦਰੁਸਤੀ ਹੈ ਨਾ, ਕਿੱਲ ਮੁਹਾਸੇ ਠੀਕ ਕਰਦਾ, ਖੂਨ ਦੇ ਅੰਦਰ ਜ਼ਹਿਰੀਲੇ ਤੱਤ ਖਤਮ ਕਰਦਾ ਹੈ। ਤੇ ਬਹੁਤ ਜ਼ਿਆਦਾ ਮਤਲਬ ਇਹਦੇ ਫਾਇਦੇ ਨੇ। ਜੇ ਇਹ ਫਾਇਦੇ ਤੁਸੀਂ ਵੀ ਲੈਣੇ ਆ ਨਾ, ਚੁੱਪ ਕਰਕੇ ਸੰਘੇੜੇ ਆ ਜਿਓ। ਤੇ ਬਾਈ ਹੋਰਾਂ ਦਾ ਨੰਬਰ ਆਪਾਂ ਸਕਰੀਨ ਤੇ ਚਲਾਤਾ। ਵੱਡੀ ਗੱਲ ਇੱਥੇ ਆ, ਜੇ ਤੁਸੀਂ ਪਿੰਡ ਦਾ ਸਵਾਦ ਲੈਣਾ, ਘਰ ਬੈਠੇ ਪਿੰਡ ਦਾ ਸਵਾਦ ਲੈਣਾ, ਸ਼ਹਿਰ ਵਾਲਿਆਂ ਨੂੰ ਖਾਸ ਕਰਕੇ ਕਹਿਣਾ ਵੀ ਇਹਨਾਂ ਕੋਲੇ ਟਿਫਨ ਦਾ ਵੀ ਪ੍ਰਬੰਧ ਹੈ, ਜਰੂਰ ਇੱਕ ਵਾਰੀ ਵਿਜ਼ਿਟ ਕਰਿਓ। ਇਹਨਾਂ ਨਾਲ ਨਾ ਇਹਨਾਂ ਨੂੰ ਸੇਵਾ ਦਾ ਮੌਕਾ ਦਿਓ। ਤੁਸੀਂ ਆਂਢੀਆਂ ਗੁਆਂਢੀਆਂ ਨੂੰ ਵੀ ਦੱਸੋਗੇ ਯਾਰ ਵੀ ਸਵਾਦ ਆ ਤਾਂ ਉਹਨਾਂ ਦਾ, ਸੰਘੇੜੇ ਵਾਲਿਆਂ ਦਾ। ਕਰੋ ਸੰਪਰਕ।